ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਰਾਜ ਦੇ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਜਨਜਾਤੀਆਂ ਦੇ ਲੋਕਾਂ ਦੀ ਸੱਚੀ ਹਮਦਰਦ ਸਾਬਤ ਹੋਈ ਹੈ। ਆਪਣੇ ਪ੍ਰੈਸ ਆਪਣੇ ਘਰ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਕਿਹਾ ਕਿ ਆਮ ਆਦਮੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਵਿੱਚ ਵਿਚਾਰਧਾਰਾ ਤੇ ਪਹਿਰਾ ਦਿੱਤਾ ਹੈ। ਇਸ ਸਦਕਾ ਐਡਵੋਕੇਟ ਜਨਰਲ ਦੇ ਦਫ਼ਤਰ ਸਰਕਾਰੀ ਵਕੀਲਾਂ, ਖਾਸ ਕਰਕੇ ਹਾਈ ਕੋਰਟ 'ਚ ਅਨੁਸੂਚਿਤ ਜਾਤੀਆਂ ਤੇ ਜਨਜਾਤੀਆਂ ਦੇ ਵਕੀਲਾਂ ਨੂੰ ਰਾਖਵੇਂਕਰਨ ਦਾ ਲਾਭ ਦਿੱਤਾ ਗਿਆ ਹੈ, ਜਦੋਂ ਕਿ ਪਹਿਲਾਂ ਹਾਈ ਕੋਰਟ ਸਮੇਤ ਕਿਸੇ ਵੀ ਰਾਜ ਵਿੱਚ ਵਕੀਲਾਂ ਜਾਂ ਸਰਕਾਰੀ ਵਕੀਲਾਂ ਦੀ ਭਰਤੀ ਲਈ ਐਸਸੀ ਐਸਟੀ ਲਈ ਕੋਈ ਰਾਖਵਾਂਕਰਨ ਨਹੀਂ ਸੀ। ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਕਿਹਾ ਕਿ ਦੋ ਹਜ਼ਾਰ ਸਤਾਰਾਂ ਵਿੱਚ ਵੀ ਆਮ ਆਦਮੀ ਪਾਰਟੀ ਨੇ ਇਹ ਮੰਗ ਚੁੱਕੀ ਸੀ, ਪਰ ਇਸ ਸਮੇਂ ਕਾਂਗ ਉਸ ਸਮੇਂ ਕਾਂਗਰਸ ਸਰਕਾਰ ਨੇ ਸਾਡੀ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ, ਪਰੰਤੂ ਦੋ ਹਜ਼ਾਰ ਬਾਈ ਵਿੱਚ ਮਾਨ ਸਰਕਾਰ ਨੇ ਪੰਜਾਬ ਸਰਕਾਰ ਦੇ ਦੋ ਹਜ਼ਾਰ ਸਤਾਰਾਂ ਦੇ ਐਕਟ ਵਿੱਚ ਲਿਆਂਦੀ ਵਿਵਸਥਾ ਲਿਆਂਦੀ। ਹੁਣ ਸੀਨੀਅਰ ਐਡਵੋਕੇਟ ਜਨਰਲ ਹੋਣ ਜਾਂ ਵਧੀਆ advocate general, senior deputy advocate general ਜਾਂ ਡਿਪਟੀ ਐਡਵੋਕੇਟ ਜਨਰਲ, ਸਹਾਇਕ ਐਡਵੋਕੇਟ ਜਾਂ ਐਡਵੋਕੇਟ ਆਨ ਰਿਕਾਰਡ ਦੀ ਭਰਤੀ ਵਿੱਚ ਅਨੁਸੂਚਿਤ ਜਾਤੀਆਂ ਤੇ ਜਨਜਾਤੀਆਂ ਦੇ ਵਕੀਲ ਰਾਖਵਾਂਕਰਨ ਮਿਲੇਗਾ।
ਫਤਿਹ। ਮੈਂ ਅੱਜ ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੇ ਸਾਰੇ ਮੀਡੀਆ ਭਾਈਚਾਰੇ ਦਾ ਕਿ ਤੁਸੀਂ ਅੱਜ ਜਿਹੜੀ ਬੜੀ ਅਹਿਮ ਮੁੱਦੇ ਤੇ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਉਸ ਦੇ ਵਿੱਚ ਤੁਸੀਂ ਅੱਜ ਆਏ ਹੋ। ਔਰ ਮੇਰੇ ਨਾਲ ਸੁੱਧਪਾਲ ਜੀ, ਸਾਡੀ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਬਲਜਿੰਦਰ ਸਿੰਘ ਰੰਧਾਵਾ ਜੀ, ਮੌਜੂਦਾ ਸਰਪੰਚ ਸਾਹਿਬ, ਔਰ ਕੁਲਦੀਪ ਸਿੰਘ ਥਿੰਦ ਜੀ, ਸਾਡੀ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਾਊ ਜੀ ਬੈਠੇ ਹੋਏ ਨੇ ਔਰ ਸਾਡੇ ਅੰਮ੍ਰਿਤ ਕਾਲੇਕਾ ਬੈਠੇ ਹੋਏ ਨੇ ਜੀ। ਸੋ ਅੱਜ ਬੜੇ ਅਹਿਮ ਮੁੱਦੇ ਤੇ ਜਿਹੜੀ ਉਹ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਬੁਲਾਈ ਗਈ ਹੈ। ਸੋ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਹੀ ਥੋਟ ਤੇ ਜਿਹੜੀ ਉਹ ਕੰਮ ਕਰਦੀ ਹੈ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਔਰ ਦੂਸਰੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ। ਬਾਬਾ ਸਾਹਿਬ ਦਾ ਸੁਪਨਾ ਸੀਗਾ ਕਿ ਸਾਡਾ ਜਿਹੜਾ ਦੇਸ਼ ਹੈ ਇਹ ਇੱਕ ਪੜ੍ਹਿਆ ਲਿਖਿਆ ਹੋਵੇ, ਔਰ ਦਲਿਤ ਭਾਈਚਾਰੇ ਨੂੰ ਹੈ ਜਿਹੜਾ ਉਹ ਰਿਜ਼ਰਵੇਸ਼ਨ ਹੈ ਜਿਹੜੀ ਉਹ ਹਰ ਖਿੱਤੇ ਦੇ ਵਿੱਚ ਜਿਹੜੀ ਉਹ ਦਿੱਤੀ ਜਾਵੇ। ਪਰ ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਸੀਗੀਆਂ, ਰਵਾਇਤੀ ਸਰਕਾਰਾਂ ਸੀਗੀਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਇਹਨਾਂ ਸਰਕਾਰਾਂ ਸਰਕਾਰਾਂ ਨੇ ਪਝੱਤਰ ਸਾਲ ਤੋਂ ਸਿਰਫ ਤੇ ਸਿਰਫ ਦਲਿਤ ਭਾਈਚਾਰੇ ਦਾ ਜਿਹੜਾ ਉਹ ਸ਼ੋਸ਼ਣ ਕੀਤਾ ਔਰ ਝੂਠ ਬੋਲ ਕੇ ਵੋਟਾਂ ਜਿਹੜੀਆਂ ਬਟੋਰਨ ਦਾ ਸੀਗਾ ਜਿਹੜਾ ਉਹ ਉਹਨਾਂ ਨੇ ਕੰਮ ਕੀਤਾ। ਸਾਡੀ ਪਾਰਟੀ ਦਾ ਵੀ ਸੀਗਾ ਕਿ ਸਾਡੀ ਸਰਕਾਰ ਬਣੇਗੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਸਟਰਗਲ ਕਰ ਰਹੇ ਸੀਗੇ, ਪਰ ਲੋਕਾਂ ਨੇ ਬਾਈ ਵਿਧਾਇਕ ਸੀ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਬਣਾ ਕੇ ਦਿੱਤੇ। ਉਦੋਂ ਸੁਪਨਾ ਸੀਗਾ, ਪਰ ਸਰਕਾਰ ਸੀਗੀ ਜਿਹੜੀ ਉਹ ਗੌਰਮੈਂਟ ਸੀਗੀ ਜਿਹੜੀ ਉਹ ਕਾਂਗਰਸ ਦੀ ਬਣ ਗਈ। ਵੀਹ ਸੌ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਰਕਾਰ ਬਣਦਿਆਂ ਹੀ ਦਲਿਤ ਭਾਈਚਾਰੇ ਨੂੰ ਇੱਕ ਬਹੁਤ ਵੱਡਾ ਜਿਹੜਾ ਉਹ ਤੋਹਫਾ ਦਿੱਤਾ। ਸਾਡੀ ਆਮ ਆਦਮੀ ਪਾਰਟੀ ਦੇ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਦਲਿਤ ਭਾਈਚਾਰੇ ਨੂੰ ਐਡਾ ਵੱਡਾ ਮਾਣ ਦਿੱਤਾ। ਪਹਿਲੀ ਵਾਰ ਹੋਇਆ ਕਿ ਕੋਰਟ ਦੇ ਵਿੱਚ ਕੋਰਟ ਦੇ ਵਿੱਚ ਜਿਹੜੀ ਉਹ ਰਿਜ਼ਰਵੇਸ਼ਨ ਜਿਹੜੀ ਉਹ ਦਿੱਤੀ ਗਈ ਦਲਿਤ ਭਾਈਚਾਰੇ ਨੂੰ, ਜਿਹਦੇ ਵਿੱਚ ਅਠਵੰਜਾ ਪੋਸਟਾਂ ਸੀਗੀਆਂ ਜਿਹੜੀਆਂ ਉਹ ਰੱਖੀਆਂ ਗਈਆਂ, ਜਿਹਦੇ ਵਿੱਚੋਂ ਪੰਦਰਾਂ ਪੋਸਟਾਂ ਸੀਗੀਆਂ ਜਿਹੜੀਆਂ ਉਹ ਵੀ ਜਨਰਲ ਵਾਸਤੇ ਜਿਹੜੀਆਂ ਰੱਖੀਆਂ ਗਈਆਂ ਸੀਗੀਆਂ। ਪਰ ਆਮਦਨ ਨੂੰ ਦੇਖਦਿਆਂ ਹੋਇਆਂ ਉਸ ਦੇ ਵਿੱਚ ਵੀ ਜਿਹੜਾ ਐਕਟ ਦੇ ਵਿੱਚ ਜਿਹੜਾ ਸੋਧ ਕਰਕੇ ਉਹ ਵੀ ਦਲਿਤ ਭਾਈਚਾਰੇ ਨੂੰ ਦੇਣ ਦਾ ਜਿਹੜਾ ਉਹ ਕੰਮ ਕੀਤਾ। ਸੋ ਅੱਜ ਮੈਂ ਧੰਨਵਾਦ ਕਰਦਾ ਸਾਡਾ ਜਿਹੜਾ ਦਲਿਤ ਭਾਈਚਾਰਾ ਪੂਰੇ ਪੰਜਾਬ ਦਾ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਅਸੀਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸਾਡਾ ਦਲਿਤ ਭਾਈਚਾਰਾ ਜਿਹੜਾ ਉਹ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦਲਿਤ ਭਾਈਚਾਰੇ ਨੂੰ ਐਡਾ ਵੱਡਾ ਮਾਣ ਦਿੱਤਾ, ਕਿਉਂਕਿ ਪਝੱਤਰ ਸਾਲ ਇਹਨਾਂ ਪਾਰਟੀਆਂ ਨੇ, ਰਵਾਇਤੀ ਪਾਰਟੀਆਂ ਨੇ ਜਿਹੜੀਆਂ ਨੇ, ਇਹਨਾਂ ਨੇ ਸਿਰਫ ਸਾਡਾ ਸ਼ੋਸ਼ਣ ਕੀਤਾ। ਦੋ ਹਜ਼ਾਰ ਸਤਾਈ ਦਾ ਜਿਹੜਾ ਇਲੈਕਸ਼ਨ ਹੈ ਉਹ ਹੁਣ ਦੋ ਸਾਲ ਬਾਅਦ ਹੈ ਜਿਹੜਾ ਉਹ ਆਉਣਾ। ਸੋ ਕਿਹੜੇ ਮੂੰਹ ਦੇ ਨਾਲ ਜਾਣਗੇ, ਕੀ ਕਹਿਣਗੇ ਦਲਿਤ ਭਾਈਚਾਰੇ ਨੂੰ ਜਾ ਕੇ? ਕਿਉਂਕਿ ਇਹਨਾਂ ਤੋਂ ਇਹਨਾਂ ਦੇ ਹੁਣ ਝੂਠੇ ਵਾਅਦਿਆਂ ਦੀ ਜਿਹੜੀ ਫੂਕ ਹੈ ਉਹ ਨਿਕਲ ਚੁੱਕੀ ਹੈ। ਸੋ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਦੁਬਾਰਾ ਜਿਹੜੀ ਆਮ ਆਦਮੀ ਪਾਰਟੀ ਦੀ ਸਾਡੀ ਸਰਕਾਰ ਬਣੂਗੀ ਔਰ ਸਾਡਾ ਜਿਹੜਾ ਦਲਿਤ ਭਾਈਚਾਰਾ ਹੈ ਇਹਨਾਂ ਨੂੰ ਮੂੰਹ ਤੋੜ ਹੈ ਜਿਹੜਾ ਪੰਜਾਬ ਦੇ ਵਿੱਚ ਉਹ ਜਵਾਬ ਦੇਊਗਾ। ਸੋ ਮੈਂ ਫਿਰ ਦੁਬਾਰਾ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ। ਇਨਕਲਾਬ ਜਿੰਦਾਬਾਦ। ਇਸੇ ਫੈਸਲੇ ਦੇ ਨਾਲ ਅੱਜ ਸਾਡੇ ਦਲਿਤ ਭਾਈਚਾਰੇ ਦੇ ਜਿਹੜੇ ਪੜ੍ਹੇ ਲਿਖੇ ਲੋਕ ਹੋਣਗੇ ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਉਹ ਜੱਜ ਬਣਨਗੇ, ਉਹ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਉਹ ਜੱਜ ਬਣਨਗੇ। ਔਰ ਜਿਹੜਾ ਇਹਨਾਂ ਦੀਆਂ ਆਮਦਨੀਆਂ ਨੂੰ ਦੇਖਦਿਆਂ ਹੋਇਆ ਕੀਤਾ, ਉਸ ਦੇ ਵਿੱਚ ਵੀ ਜਿਹੜੀ ਉਹ ਕਟੌਤੀ ਕੀਤੀ ਗਈ। ਜਿੱਥੇ ਵੀਹ ਲੱਖ ਸੀਗੀ, ਉੱਥੇ ਦਸ ਲੱਖ ਕਰ ਦਿੱਤੀ ਗਈ, ਜਿੱਥੇ ਦਸ ਲੱਖ ਸੀਗੀ, ਉੱਥੇ ਉਹ ਸਾਢੇ ਸੱਤ ਲੱਖ ਜਿਹੜੀ ਉਹ ਕਰ ਦਿੱਤੀ ਗਈ। ਸਾਡੇ ਹੁਣ ਹਾਈ ਕੋਰਟਾਂ ਦੇ ਵਿੱਚ ਵੀ ਸਾਡੇ ਜਿਹੜੇ ਦਲਿਤ ਭਾਈਚਾਰੇ ਦੇ ਨੇ, ਉਹ ਵਕੀਲ ਵੀ ਬਣਨਗੇ ਔਰ ਹਾਈ ਕੋਰਟ ਦੇ ਵਿੱਚ ਔਰ ਸੁਪਰੀਮ ਕੋਰਟ ਦੇ ਵਿੱਚ ਉਹ ਜੱਜ ਵੀ ਬਣ ਸਕਣਗੇ। ਔਰ ਜਿਹੜਾ ਇਹ ਐਕਟ ਜਿਹੜਾ ਲਾਗੂ ਕੀਤਾ, ਸਾਡੇ ਦਲਿਤ ਭਾਈਚਾਰੇ ਦੇ ਪੜ੍ਹੇ ਲਿਖੇ ਨੌਜਵਾਨਾਂ 'ਚ ਬਹੁਤ ਜ਼ਿਆਦਾ ਜਿਹੜਾ ਉਹ ਉਤਸ਼ਾਹ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।